ਚੰਗੀ ਨੀਅਤ ਜੇ ਹੋਵੇ, ਕਾਬਲੀਅਤ ਵੀ ਹੋਵੇ। ਉਹ ਚੰਗੀ ਨੀਅਤ ਵੀ ਹੋਵੇ, ਕਾਬਲੀਅਤ ਵੀ ਹੋਵੇ, ਤਾਂ ਕਿਤੇ ਨਿਭਦੀਆਂ ਮੁਖਤਿਆਰੀਆਂ। ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ, ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ। ਹਰ ਪੱਖੋਂ ਬੰਦਾ ਦਿਲਦਾਰ ਹੋਣਾ ਚਾਹੀਦਾ, ਸਾਰਿਆਂ ਦੇ ਲਈ ਦਿਲੋਂ ਪਿਆਰ ਹੋਣਾ ਚਾਹੀਦਾ। ਕਦੇ ਥੱਕਦਾ ਨਾ ਜੋ ਚੱਲ ਸਕਦਾ ਹੈ ਜੋ, ਕਦੇ ਥੱਕਦਾ ਨਾ ਜੋ ਚੱਲ ਸਕਦਾ ਹੈ ਜੋ, ਚਾਹੇ ਫੁੱਲ ਹੋਣ ਚਾਹੇ ਹੋਣ ਅੰਗਿਆਰੀਆਂ। ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ, ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ। ਆਪ ਟੁੱਟ ਜਾਏ ਬੇਸ਼ੱਕ ਪਰ ਮੂੰਹੋਂ don't worry ਹੋਵੇ, ਸਹਿਣਸ਼ੀਲਤਾ ਵੀ ਪੂਰੀ ਵਿੱਚ ਕੁੱਟ-ਕੁੱਟ ਭਰੀ ਹੋਵੇ। ਆਪ ਟੁੱਟ ਜਾਏ ਬੇਸ਼ੱਕ ਪਰ ਮੂੰਹੋਂ don't worry ਹੋਵੇ, ਸਹਿਣਸ਼ੀਲਤਾ ਵੀ ਪੂਰੀ ਵਿੱਚ ਕੁੱਟ-ਕੁੱਟ ਭਰੀ ਹੋਵੇ। ਜਦੋਂ ਡਰ ਵੀ ਨਾ ਹੋਵੇ, ਵੱਟ ਦੜ ਵੀ ਨਾ ਹੋਵੇ, ਜਦੋਂ ਡਰ ਵੀ ਨਾ ਹੋਵੇ, ਵੱਟ ਦੜ ਵੀ ਨਾ ਹੋਵੇ, ਫੇਰ ਜਾ ਕੇ ਸੁਲਝੇ ਮੁਲਾਜ਼ੇਦਾਰੀਆਂ। ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ, ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ। ਵਰਤੇ ਦਿਮਾਗ ਮੂਹਰੇ ਹੋ ਕੇ ਲੀਡ ਕਰਨੀ, ਵਰਤੇ ਦਿਮਾਗ ਮੂਹਰੇ ਹੋ ਕੇ ਲੀਡ ਕਰਨੀ, ਲੀਡਰੀ 'ਚ ਪੈਂਦੀ ਬੜੀ ਔਖ ਸੌਖ ਜਰਨੀ। ਜੋ ਸਟੇਰਿੰਗ ਨੂੰ ਫੜੇ ਬਸ ਉਹੀ ਤੈਅ ਕਰੇ, ਜੋ ਸਟੇਰਿੰਗ ਨੂੰ ਫੜੇ ਬਸ ਉਹੀ ਤੈਅ ਕਰੇ, ਪਿੱਛੇ ਮੁੜਨਾ ਜਾਂ ਅੱਗੇ ਜਾਣਗੀਆਂ ਲਾਰੀਆਂ। ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ, ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ। ਹੋਵੇ ਕੱਟੜ ਇਮਾਨਦਾਰ, ਪੱਲੇ ਵਿੱਚ ਸੱਚ ਹੋਵੇ, ਬਚ ਹੋਵੇ ਜਿੰਨਾ ਪੱਖਪਾਤ ਤੋਂ ਬਚ ਹੋਵੇ। ਇੱਕੋ ਅੱਖ ਨਾਲ ਤੱਕੇ, ਸਾਂਝ ਜੋੜ ਜੋੜ ਰੱਖੇ, ਇੱਕੋ ਅੱਖ ਨਾਲ ਤੱਕੇ, ਸਾਂਝ ਜੋੜ ਜੋੜ ਰੱਖੇ, ਚਾਹੇ ਜਿੱਥੇ ਤੱਕ ਫੈਲੀਆਂ ਕਬੀਲਦਾਰੀਆਂ। ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ, ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ। ਕਿੰਨਾ ਸਹੇ ਇਕਬਾਲ ਬਸ ਇਹ ਤਾਂ ਉਹੀ ਜਾਣਦਾ, ਜਿਹਨੇ ਔਖੇ ਸੌਖੇ ਬਲ ਸਿੱਖ ਲਿਆ ਮੁਸਕਾਨ ਦਾ। ਕਿੰਨਾ ਸਹੇ ਇਕਬਾਲ ਬਸ ਇਹ ਤਾਂ ਉਹੀ ਜਾਣਦਾ, ਜਿਹਨੇ ਔਖੇ ਸੌਖੇ ਬਲ ਸਿੱਖ ਲਿਆ ਮੁਸਕਾਨ ਦਾ।
ਪਿੱਛੋਂ ਬੱਲੇ ਬੱਲੇ ਨਾਮ ਜਾਂ ਫਿਰ ਲੱਗੂ ਇਲਜ਼ਾਮ। ਪਿੱਛੋਂ ਬੱਲੇ ਬੱਲੇ ਨਾਮ ਜਾਂ ਫਿਰ ਲੱਗੂ ਇਲਜ਼ਾਮ, ਬੰਦਾ ਜਿਗਰੇ ਨਾ ਰੱਖੇ ਕਰਕੇ ਤਿਆਰੀਆਂ। ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ, ਐਵੇਂ ਤਾਂ ਨਹੀਂ ਦਿੰਦਾ ਰੱਬ ਜ਼ਿੰਮੇਵਾਰੀਆਂ।